ਲਓ ਵੀ ਕਹਿੰਦੇ ਲੋੜ ਕਾਢ ਦੀ ਮਾਂ ਹੁੰਦੀ ਆ ਹਨਾ। ਆਹ ਦੇਖਿਓ ਬਾਈ ਹੁਣਾਂ ਨੇ ਆਪਦਾ ਜੁਗਾੜ ਲਾਏ ਹੋਏ ਆ ਦੋ, ਇੱਕ ਇਹ ਆਹ ਚੱਲਦਾ, ਇੱਕ ਆਹ ਚੱਲਦਾ। ਪਤਾ ਨਹੀਂ ਪਤੰਦਰਾਂ ਨੇ ਕਿਹੜੇ ਗੇਅਰ ਚ ਲਾ ਕੇ ਛੱਡਿਆ ਮੋਟਰਸਾਈਕਲ। ਨੇਰੀਆਂ ਠਾਈ ਤੁਰਿਆ ਆਉਂਦਾ ਨੇਰੀਆਂ। ਦੇਖ ਦੋਵੇਂ ਮੋਟਰਸਾਈਕਲ ਦੇਖੋ, ਮੇਰੇ ਹਿਸਾਬ ਨਾਲ ਦਸ ਬਾਰਾਂ ਫੁੱਟ ਉੱਚਾ ਪਾਣੀ ਚੱਕੀ ਜਾਂਦੇ ਆ, ਦਸ ਬਾਰਾਂ ਫੁੱਟ ਉੱਚਾ। ਮਜਬੂਰੀ ਬਣੀ ਪਈ ਆ। ਮੈਂ ਵੀ ਹੁਣ ਪਾਈਪ ਲਾਈਨ ਚੱਲਿਆ ਸੀਗਾ ਆਪਣੇ ਦੀ, ਇਹ ਤੇ ਇਹਨੇ ਦਾ ਪਾਣੀ ਵਿਚਾਰੇ ਨੇ ਕੀ ਬਾਹਰ ਸਿੱਟਣਾ ਵਾ, ਇਹ ਮੋਟਰਸਾਈਕਲਾਂ ਨਾਲ ਹੀ ਸਿੱਟਣਾ ਸੀ ਹਨਾ। ਤੇ ਆਹ ਦੇਖੇ, ਮੈਂ ਕਿਹਾ ਯਾਰ ਵੀਡੀਓ ਬਣਾਈਏ ਬਾਈ ਉਹਨਾਂ ਦੀ। ਤੇ ਸਾਡਾ ਏਰੀਆ ਜਿਵੇਂ ਮੈਂ ਅੱਗੇ ਵਾਲੀਆਂ ਵੀਡੀਓ 'ਚ ਦੱਸਿਆ ਵੀ ਪਾਣੀ ਬਹੁਤ ਭਰੇ ਪਏ ਆ ਹਰ ਜਗ੍ਹਾ ਤੇ। ਤੇ ਆਹ ਬਾਈ ਉਹਨਾਂ ਦੀ ਸ਼ਾਇਦ ਸਬਜ਼ੀ ਆ ਇੱਥੇ, ਸਬਜ਼ੀ ਚੋਂ ਪਾਣੀ ਕੱਢੀ ਜਾਂਦੇ ਆ। ਹਾਂ, ਤੇ ਮੋਟਰਸਾਈਕਲ ਦੋ ਚਲਾ ਛੱਡੇ ਆ ਪੂਰੀ ਸਪੀਡ ਨਾਲ। ਮੇਰੇ ਹਿਸਾਬ ਨਾਲ ਚੰਗਾ ਪਾਣੀ ਖਿੱਚ ਦੇਣਗੇ ਯਾਰ ਇਹ। ਉਹ ਨਾ ਹੁਣ ਮੈਂ ਦੂਰ ਆ ਇੱਕ, ਤੁਸੀਂ ਆਹ ਦੇਖੋ ਮੋਟਰਸਾਈਕਲ ਤੇ ਜਮਾਂ ਪੂਛ ਤੋਂ ਸਿੱਧਾ ਐਂ ਤਾਂਹ ਨੂੰ ਆਏ ਆ, ਜਿਵੇਂ ਪੂਰੀ ਮੱਛੀ ਵਾਲਾ ਪ੍ਰੈਸ਼ਰ ਧਾਰ ਮਾਰਦਾ ਹੁੰਦਾ, ਬਾਕੀ ਦਾ ਪਾਣੀ ਖਿੱਲਰ ਜਾਂਦਾ ਹਨਾ। ਤੇ ਆਹ ਥੋੜਾ ਜਿਹਾ ਸਲੋ ਚੱਲਦਾ ਵਾ, ਉਹ ਇੰਜਨ ਉਂਜਨ ਲੱਗਦਾ ਨਵਾਂ ਹੋਇਆ ਵਾ, ਤਾਂ ਕਰਕੇ ਉਹਦਾ ਸਪੀਡ ਫੁੱਲ ਤੇ ਆ। ਚਲੋ ਜੁਗਾੜ ਲਾਏ ਆ ਬਾਈ ਉਹਨਾਂ ਨੇ ਵੀ। ਤੇ ਉਹ ਸ਼ਾਇਦ ਤੁਹਾਨੂੰ ਰਿੰਗ ਦੇ ਸੁਣਦੇ ਹੋਣੇ ਆਵਾਜ਼, ਆਵਾਜ਼ ਦੇਖਿਓ ਕਿੰਨੀ ਆਉਂਦੀ ਆ। ਤੇ ਸਾਡੇ ਤਾਂ ਸਾਰਿਆਂ ਨੂੰ ਇੱਥੇ ਇਹੀ ਹਾਲਾਤ ਹੋਏ ਪਏ ਆ। ਇੱਧਰ ਵੀ ਪਾਣੀ ਦੇਖਿਓ ਆ ਵੀ, ਜਿੱਥੇ ਜਿੱਥੇ ਵੀ ਪਾਣੀ ਹੱਦੋਂ ਜ਼ਿਆਦਾ ਖੜੇ ਆ। ਤੇ ਆ ਮੈਂ ਤੁਰੇ ਜਾਂਦੇ ਨੇ ਦੇਖ ਲਿਆ, ਮੈਨੂੰ ਹੁਣ ਹੈਗੀ ਛੇਤੀ ਆ, ਇਹ ਲਈ ਵੀਡੀਓ ਜ਼ਿਆਦਾ ਵੱਡੀ ਨਹੀਂ ਬਣੂਗੀ, ਪਰ ਕਾਰਨ ਕੀ ਮੈਂ ਕਿਹਾ ਯਾਰ ਵੀ ਹੁਣ ਇਹ ਵੀਡੀਓ ਬਣਾਉਣ ਵਾਲੀ ਆ। ਜੇ ਕੋਈ ਸਬਜ਼ੀ ਵਾਲਾ ਜਾਂ ਕੋਈ ਉਹ ਜਿਹਾ ਜਗ੍ਹਾ ਤੇ ਪਾਣੀ ਜਿੱਥੇ ਹਨਾ ਹੋਰ ਕੋਈ ਸਾਧਨ ਨਹੀਂ ਹੈਗਾ, ਆਪਾਂ ਤਾਂ ਜਿਵੇਂ ਇੱਕ ਛੋਟਾ ਦਸ ਇੱਕ ਹਜ਼ਾਰ ਦਾ ਉਹ ਪੰਪ ਲਿਆਂਦਾ, ਉਹ ਵੀ ਪਾਣੀ ਚੰਗਾ ਕੱਢ ਦਿੰਦਾ ਵਾ। ਪਰ ਇਹਨਾਂ ਦੇ ਵੀ ਜਿਗਰੇ ਆ ਯਾਰ ਵੀ ਇਹਨਾਂ ਨੇ ਪਤਾ ਨਹੀਂ ਹੁਣ ਦੋ ਦਿਨ ਚੱਲਣੇ ਆ ਮੋਟਰਸਾਈਕਲ ਕਿ ਤਿੰਨ ਦਿਨ ਚੱਲਣੇ ਆ, ਦੋ ਚਲਾਈ ਬੈਠੇ ਆ ਬਾਕੀ। ਤੇ ਫੇਰ ਜਾ ਕੇ ਇਹਨਾਂ ਦੇ ਪਾਣੀ ਸਾਰਾ ਇਹ ਖਾਲੀ ਹੋਣਾ ਖੇਤ, ਸਬਜ਼ੀ ਬਚੂਗੀ ਇਹਨਾਂ ਦੀ। ਤਾਂ ਕਰਕੇ ਸਬਜ਼ੀਆਂ ਮਹਿੰਗੀਆਂ ਮੱਲੋ, ਐਵੇਂ ਨਹੀਂ ਗੱਲ, ਸਬਜ਼ੀ ਮਹਿੰਗੀ ਦਾ ਕਾਰਨ ਆਹ ਵਾ। ਲਓ ਤੇ ਠੀਕ ਆ, ਹੁਣ ਆਪਾਂ ਚੱਲਦੇ ਆ ਆਪਣੇ ਸਫ਼ਰ ਵੱਲ, ਵਧਦੇ ਆ ਅੱਗੇ ਹੌਲੀ ਹੌਲੀ। ਤੇ ਅੱਜ ਦਾ ਕੱਲ ਦੇ ਹੀ ਲੱਗੇ ਪਨੀਰੀ ਚੋਂ ਪਾਣੀ ਕੱਢਣ, ਅਸੀਂ ਵੀ ਪਨੀਰੀ ਚੋਂ ਪਾਣੀ ਕੱਢ ਲਿਆ, ਜੋ ਵਾਹਨ ਚੋਂ ਪਾਣੀ ਕੱਢ ਕੇ ਕੱਦੂ ਕਰ ਲਿਆ ਉਹਨਾਂ ਕਾ ਨਾ। ਆਹ ਦੇਖੋ ਹੁਣ ਇੱਥੋਂ ਦੇਖਦੇ ਆ ਪੂਰੀ ਦੋਵਾਂ ਦੀ। ਆਹ ਦੇਖੋ ਇੱਧਰ ਸਿੱਟੀ ਆਉਂਦੇ ਬਾਈ ਹੁਣੀ। ਚੰਗਾ ਜੁਗਾੜ ਆ ਯਾਰ, ਚੰਗਾ ਪਾਣੀ ਚੰਗਾ, ਮੈਨੂੰ ਲੱਗਦਾ ਢਾਈ ਤਿੰਨ ਇੰਚ ਪਾਣੀ ਸਿੱਟੀ ਜਾਂਦਾ ਟਾਇਰ ਜਿਹਾ ਚੱਕ ਚੱਕ ਕੇ। ਟਾਇਰ ਪਰ ਮੋਟੀ ਗੁੱਡੀ ਦਾ ਹੋਵੇ ਮੇਰੇ ਹਿਸਾਬ ਨਾਲ, ਛੋਟੀ ਗੁੱਡੀ ਦਾ ਟਾਇਰ ਨਹੀਂ ਚੱਲਣਾਗਾ, ਮੋਟੀ ਗੁੱਡੀ ਦਾ ਟਾਇਰ ਚੱਲ ਜੂਗਾ। ਦੇਖੋ ਸਬਜ਼ੀ ਆ ਬਾਈ ਉਹਨਾਂ ਦੀ, ਇਹ ਸਬਜ਼ੀ ਸਾਰੀ ਚੌਲੇ ਆ ਭਰੇ ਪਏ ਆ, ਤਾਂ ਕਰਕੇ ਤਰਲੇ ਮਾਰਦੇ ਆ ਵਿਚਾਰੇ। ਚਲੋ ਧੰਨਵਾਦ ਸੋਹਣਿਓ।